ਮਾਇਆ ਦੇ ਪ੍ਰਭਾਵ ਤੋਂ ਮੁਕਤ ਹੋ ਜਾਵਾਂ। ਪਰ ਭਾਈ ਗੁਰਦਾਸ ਜੀ ਨੇ ਇੱਕ ਕਬਿਤ ਬੜਾ ਸੋਹਣਾ ਲਿਖਿਆ ਹੈ। ਉਹ ਕਹਿੰਦੇ ਹਨ, ਬਾਹਰ ਕੀ ਅਗਨ ਬੂਝਤ ਜਲ ਸਰਤਾ ਕੈ, ਨਾਉ ਮੈਂ ਜੋ ਆਗ ਲੱਗੈ ਕੈਸੇ ਕੈ ਬੁਝਾਈਐ। ਬਾਹਰ ਕਿਤੇ ਕਿਸੇ ਝੌਂਪੜੇ ਨੂੰ, ਮਕਾਨ ਨੂੰ ਅੱਗ ਲੱਗੀ ਹੋਵੇ, ਉਹ ਅੱਗ ਨਦੀ ਦੇ ਜਲ ਨਾਲ, ਖੂਹ ਦੇ ਜਲ ਨਾਲ, ਭਾਵ ਕਿ ਪਾਣੀ ਦੇ ਕਿਸੇ ਵੀ ਸਰੋਤ ਦੁਆਰਾ ਉਹ ਅੱਗ ਬੁਝਾਈ ਜਾ ਸਕਦੀ ਹੈ। ਪਰ ਕਹਿੰਦੇ ਨਾਉ ਮੈਂ ਜੋ ਆਗ ਲੱਗੈ ਕੈਸੇ ਕੈ ਬੁਝਾਈਐ। ਜੇ ਮਨੁੱਖ ਜਿਹੜਾ ਉਹ ਕਿਸ਼ਤੀ ਦੇ ਵਿੱਚ ਸਵਾਰ ਹੋਵੇ ਤੇ ਕਿਸ਼ਤੀ ਨੂੰ ਹੀ ਅੱਗ ਲੱਗ ਜਾਵੇ ਤੇ ਕਹਿੰਦੇ ਬੰਦਾ ਫਿਰ ਹੁਣ ਕੀ ਕਰੇ? ਕਿਉਂ? ਜੇ ਅੱਗ ਬੁਝਾਏਗਾ ਤਾਂ ਵੀ ਮਰੇਗਾ, ਜੇ ਨਹੀਂ ਬੁਝਾਏਗਾ ਤਾਂ ਵੀ ਮਰੇਗਾ। ਬਾਹਰ ਦੀ ਅੱਗ ਤਾਂ ਪਾਣੀ ਦੇ ਨਾਲ ਬੁਝਾਈ ਜਾ ਸਕਦੀ ਹੈ, ਪਰ ਜੇ ਕਿਸ਼ਤੀ ਨੂੰ ਅੰਦਰ ਅੱਗ ਲੱਗ ਜਾਵੇ ਤੇ ਫਿਰ ਬੰਦਾ ਕਰੇ ਕੀ? ਇਸੇ ਪ੍ਰਕਾਰ ਕਹਿੰਦੇ ਬਾਹਰ ਤੇ ਭਾਗ ਓਟ ਲੀਜੀਐ ਕੋਟ ਗੜ੍ਹ, ਗੜ੍ਹ ਮੈਂ ਜੋ ਲੂਟ ਲੀਜੈ ਕਹੋ ਕਤ ਜਾਈਐ। ਕਹਿੰਦੇ ਬੰਦਾ ਆਪਣੇ ਬਚਾਅ ਹਿੱਤ ਕਿਸੇ ਕਿਲ੍ਹੇ ਦੇ ਵਿੱਚ, ਕਿਸੇ ਸਰਾਂ ਦੇ ਵਿੱਚ ਜਾ ਕਰਕੇ ਰਾਤ ਕੱਟੇ ਵੀ ਕਿਧਰੇ ਮੇਰਾ ਕੋਈ ਨੁਕਸਾਨ ਨਾ ਹੋ ਜਾਵੇ। ਪਰ ਕਹਿੰਦੇ ਉਹਨੂੰ ਉਸ ਸਰਾਂ ਦੇ ਵਿੱਚ, ਉਸ ਕਿਲ੍ਹੇ ਦੇ ਵਿੱਚ ਹੀ ਜੇ ਕੋਈ ਲੁੱਟ ਲਵੇ ਤੇ ਕਹਿੰਦੇ ਬੰਦਾ ਫਿਰ ਕੀ ਕਰ ਸਕਦਾ ਹੈ? ਇਸੇ ਪ੍ਰਕਾਰ ਚੋਰਨ ਕੈ ਤਰਾਸ ਜਾਏ ਸਰਨ ਗਹਿ ਨਰਿੰਦ, ਮਾਰੈ ਮਹੀਪਤ ਜੀਉ ਕੈਸੇ ਕੈ ਬਚਾਈਐ। ਚੋਰਾਂ ਦੇ ਡਰ ਤੋਂ ਬੰਦਾ ਸਰਕਾਰੇ ਦਰਬਾਰੇ ਆਪਣੀ ਪਹੁੰਚ ਕਰੇ, ਰਾਜੇ ਕੋਲ ਜਾਵੇ, ਪਰ ਰਾਜੇ ਦਾ ਕੰਮ ਹੈ ਨਿਆਂ ਕਰਨਾ। ਕਹਿੰਦੇ ਨਿਆਂ ਕਰਨ ਦੀ ਬਜਾਏ ਸਗੋਂ ਰਾਜਾ ਹੀ ਜਿਹੜਾ ਉਹ ਮਾਰ ਦੇਵੇ, ਸਜ਼ਾ ਦੇ ਦੇਵੇ ਬਿਨਾਂ ਕਿਸੇ ਕਸੂਰ ਤੋਂ, ਤੇ ਕਹਿੰਦੇ ਬੰਦਾ ਕੀ ਕਰ ਸਕਦਾ। ਇਸੇ ਪ੍ਰਕਾਰ ਮਾਇਆ ਡਰ ਡਰਪਤ ਹਾਰ ਗੁਰਦੁਆਰਾ ਜਾਵੇ। ਮਾਇਆ ਦੇ ਡਰ ਤੋਂ ਮਾਇਆ ਦੇ ਪ੍ਰਭਾਵ ਤੋਂ ਆਜ਼ਾਦ ਹੋਣ ਵਾਸਤੇ ਬੰਦਾ ਕਹਿੰਦੇ ਗੁਰੂ ਦੇ ਘਰ ਆਵੇ। ਤਾਹਾ ਜੋ ਮਾਇਆ ਵਿਆਪੈ ਕਹਾ ਕਤ ਜਾਈਐ। ਕਹਿੰਦੇ ਜੇ ਇੱਥੇ ਆ ਕਰਕੇ ਵੀ ਮਾਇਆ ਘੇਰ ਲਵੇ ਤੇ ਫਿਰ ਦੱਸੋ ਸ਼ਾਂਤੀ ਕਿੱਥੋਂ ਮਿਲਣੀ ਹੈ? ਜੇ ਮਹਾਰਾਜ ਦੇ ਚਰਨਾਂ ਦੇ ਵਿੱਚ ਆ ਕਰਕੇ ਵੀ ਹਿਰਦਾ ਤਪਦੇ ਦਾ ਤਪਦਾ ਹੈ ਤੇ ਫਿਰ ਭਾਈ ਇਹ ਠਰੇਗਾ ਕਿੱਥੇ? ਜੇ ਸਤਿਗੁਰੂ ਦੀ ਸ਼ਰਨ ਦੇ ਵਿੱਚ ਆ ਕਰਕੇ ਨਹੀਂ ਨਾ ਠਰ ਸਕਦਾ ਤੇ ਇਹ ਹੋਰ ਕਿਧਰੇ ਵੀ ਨਹੀਂ ਠਰ ਸਕਦਾ। ਜੇ ਇੱਥੇ ਆ ਕਰਕੇ ਵੀ ਮਾਇਆ ਦਾ ਪ੍ਰਭਾਵ ਵਿਆਪੀ ਜਾ ਰਿਹਾ ਤੇ ਫਿਰ ਮਾਫ ਕਰਨਾ, ਦੁਨੀਆ ਦਾ ਕੋਈ ਇੱਦਾਂ ਦਾ ਸਥਾਨ ਬਣਿਆ ਨਹੀਂ ਜਿੱਥੇ ਜਾ ਕਰਕੇ ਸਾਨੂੰ ਸ਼ਾਂਤੀ ਆਏ, ਅਸੀਂ ਸੁਖੀ ਹੋਵਾਂਗੇ। ਇਸ ਕਰਕੇ ਭਾਈ ਗੁਰਦਾਸ ਜੀ ਕਹਿੰਦੇ, ਮਾਇਆ ਡਰ ਡਰਪਤ ਹਾਰ ਗੁਰਦੁਆਰਾ ਜਾਵੈ। ਇਹਦੇ ਡਰ ਦੇ ਮਾਰੇ ਤਾਂ ਅਸੀਂ ਮਹਾਰਾਜ ਦੇ ਚਰਨਾਂ 'ਚ ਆਏ ਸੀ, ਪਰ ਇੱਥੇ ਆ ਕਰਕੇ ਦੇਖਿਆ ਲੋਕ ਇੱਥੇ ਵੀ ਲੜੀ ਜਾਂਦੇ ਆ, ਇੱਥੇ ਵੀ ਉਹੀ ਕਾਟੋ ਕਲੇਸ਼ ਆ ਜਿਹੜਾ ਘਰਾਂ 'ਚ ਸੀ। ਤਾਹਾ ਜੋ ਮਾਇਆ ਵਿਆਪੈ ਕਹਾ ਕਤ ਜਾਈਐ। ਇੱਥੇ ਆ ਕਰਕੇ ਜੇ ਇਹ ਸਾਰੇ ਝਮੇਲੇ ਸਾਡਾ ਖਹਿੜਾ ਨਾ ਛੱਡਣ ਤੇ ਕਹਿੰਦੇ ਦੱਸੋ ਫਿਰ ਭਾਈ ਕਿੱਥੇ ਜਾਣਾ ਚਾਹੀਦਾ। ਸਤਿਗੁਰੂ ਮਹਾਰਾਜ ਸਾਹਿਬ ਜੀ ਜੀਵਾਂ ਦਾ ਕਲਿਆਣ ਕਰਦੇ ਐ। ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਭਾਈ ਇਹਦੇ ਪ੍ਰਭਾਵ ਤੋਂ ਤਾਂ ਹੀ ਆਜ਼ਾਦ ਹੋਏਗਾ ਜੇ ਪਰਮੇਸ਼ਰ ਵਾਹਿਗੁਰੂ ਦਾ ਭਜਨ ਕਰੇਗਾ।